ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ। ਧੰਨ ਧੰਨ ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਲੜੀਵਾਰ ਅਮਰ ਕਥਾ ਦੀ ਵਿਚਾਰ ਕਰਦੇ ਸੁਣਦੇ ਆ ਰਹੇ ਕਈਆਂ ਮਹੀਨਿਆਂ ਤੋਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਵਰਤਮਾਨ ਸਮੇਂ ਵਿੱਚ ਵੀ ਆਪਾਂ ਹੁਣ ਬੀਤ ਰਹੇ ਸਮੇਂ ਵਿੱਚ ਵੀ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ ਤੋਂ ਆਪਾਂ ਚਿੰਤਾ ਫਿਕਰਾਂ ਤੋਂ ਬਚ ਸਕੀਏ। ਨਾਲ ਦੇ ਨਾਲ ਜਮਾਂ ਦੀ ਮਾਰ ਤੋਂ ਵੀ ਬਚ ਜਾਈਏ। ਅੱਜ ਜੋ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਪਿਆਰਿਓ ਜਨਮ ਤੇ ਮਰਨ ਦਾ ਦੁੱਖ ਹੈ, ਇਹ ਤੋਂ ਵੀ ਆਪਣਾ ਬਚਾਅ ਹੋ ਸਕੇ।
ਕਾਰਜ ਬਹੁਤ ਔਖਾ ਹੈ ਪਿਆਰਿਓ, ਕਿਉਂਕਿ ਕਈਆਂ ਯੁੱਗਾਂ ਤੋਂ ਭਰਮੇ ਫਿਰਦੇ ਹਾਂ। ਪਤਾ ਨਹੀਂ ਸਾਨੂੰ ਕਿੰਨੀ ਕੁ ਵਾਰ ਮਨੁੱਖਾ ਜਨਮ ਮਿਲਿਆ, ਪਰ ਆਈ ਵਾਰ ਸਾਡਾ ਜੀਵਨ ਜਿਹੜਾ ਸੀ ਬਿਰਥਾ ਖਾਣ ਪੀਣ ਵਿੱਚ ਹੀ ਚਲੇ ਗਿਆ। ਖਾਣਾ ਇੱਕ ਸਰੀਰ ਦੀ ਲੋੜ ਹੈ, ਇਹ ਨਹੀਂ ਕਿ ਖਾਣ ਬਦਲੇ ਜੀਣਾ। ਖਾਣਾ ਇੱਕ ਸਰੀਰ ਦੀ ਲੋੜ ਹੈ ਜਿੰਦਾ ਰੱਖਣ ਵਾਸਤੇ, ਤੇ ਜਿਹੜਾ ਜੀਂਦੇ ਹੀ ਖਾਣ ਵਾਸਤੇ ਆ। ਅਸੀਂ ਕਈਆਂ ਜਨਮਾਂ ਤੋਂ ਬਸ ਜੀ ਖਾਂਦੇ ਜੀਣ ਵਾਸਤੇ ਨਹੀਂ ਖਾਧਾ ਸੀ, ਅਸੀਂ ਜੀਏ ਕੇਵਲ ਖਾਣ ਵਾਸਤੇ, ਤਾਂ ਸਾਡਾ ਜੀਵਨ ਜਿਹੜਾ ਸੀ ਉਹ ਆਈ ਵਾਰੀ ਵਿਅਰਥ ਚਲੇ ਗਿਆ। ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ ਆ, ਕਹਿੰਦੇ ਪਿਆਰਾ, ਬਹੁਤ ਵੱਡੇ ਭਾਗਾਂ ਦੇ ਨਾਲ ਤੈਨੂੰ ਇਹ ਮਨੁੱਖਾ ਜਨਮ ਮਿਲਿਆ ਹੈ। ਮਿਲਿਆ ਪਹਿਲਾਂ ਵੀ ਬਹੁਤ ਵਾਰ, ਪਰ ਤੂੰ ਹੱਥੋਂ ਸਮਾਂ ਗਵਾ ਲਿਆ। ਪਾਤਸ਼ਾਹ ਨੇ ਇੱਕ ਸਾਨੂੰ ਉਦਾਹਰਨ ਦੇ ਕੇ ਸਮਝਾਈ ਗੱਲ, ਸਾਨੂੰ ਇੱਕ ਗੱਲ ਸਮਝਾਈ ਪਾਤਸ਼ਾਹ ਨੇ ਉਦਾਹਰਨ ਦੇ ਕੇ। ਉਹ ਕਹਿੰਦੇ, ਇਸ ਪੌੜੀ ਤੇ ਜੋ ਨਰ ਚੂਕੇ, ਆਏ ਜਾਏ ਦੁੱਖ ਪਾਏਂਦਾ। ਕਹਿੰਦੇ ਇੱਕ ਤੈਨੂੰ ਇਹ ਮੰਨ ਲਓ ਵੀ ਅਸੀਂ ਕੋਠੇ ਤੇ ਚੜ੍ਹਨਾ ਹੈ, ਮਕਾਨ ਦੀ ਛੱਤ ਤੇ ਚੜ੍ਹਨਾ ਹੈ, ਉਹਦੇ ਵਾਸਤੇ ਸਾਨੂੰ ਪੌੜੀ ਦੀ ਲੋੜ ਹੈ। ਜੇ ਪੌੜੀ ਦੀ ਵਰਤੋਂ ਨਾ ਕਰੀਏ, ਪੌੜੀ ਦਾ ਡੰਡਾ ਡੰਡਾ ਕਰਕੇ ਅਸੀਂ ਛੱਤ ਤੇ ਜਾ ਸਕਦੇ ਹਾਂ। ਤੇ ਜੇ ਪੌੜੀ ਨੂੰ ਉਸਨੂੰ ਸਮਝੀਏ ਨਾ ਕਿ ਇਹ ਪੌੜੀ ਚੜ੍ਹਨ ਵਾਸਤੇ ਲਾਈ ਹੈ, ਪੌੜੀ ਦੇਖੀ ਜਾਂਦੇ ਹਾਂ, ਪੌੜੀ ਦੇਖੀ ਜਾਂਦੇ ਹਾਂ ਵੀ ਮਕਾਨ ਨੂੰ ਪੌੜੀ ਲੱਗੀ ਹੋਈ, ਤੇ ਜੇ ਪੌੜੀ ਨੂੰ ਦੇਖੀ ਜਾਵਾਂਗੇ ਤੇ ਕੋਠੇ ਦੀ ਛੱਤ ਤੇ ਜਾ ਨਹੀਂ ਸਕਦੇ ਅਸੀਂ, ਮਕਾਨ ਦੀ ਛੱਤ ਤੇ ਜਾ ਨਹੀਂ ਸਕਦੇ ਸੀ। ਇੱਕ ਡੰਡਾ ਕਰਕੇ, ਚਲੋ ਡੰਡਾ ਪਾਤਸ਼ਾਹ ਨੇ ਸਾਨੂੰ ਇੱਥੇ ਗੁਰਬਾਣੀ 'ਚ ਉਦੋਂ ਸਮਾਂ ਹੀ ਡੰਡਿਆਂ ਦਾ ਹੁੰਦਾ ਸੀ, ਉਦੋਂ ਪੌੜੀ ਨੂੰ ਡੰਡੇ ਲੱਗੇ ਹੁੰਦੇ, ਅੱਜ ਵੀ ਹੈ ਆਮ ਘਰਾਂ ਦੇ ਵਿੱਚ ਪੌੜੀ। ਇਹ ਗੱਲ ਵੱਖਰੀ ਆ ਕਿ ਅਜੋਕੇ ਸਮੇਂ ਵਿੱਚ, ਅੱਜ ਦੇ ਸਮੇਂ ਵਿੱਚ ਪੱਕੇ ਮਕਾਨ ਬਣ ਗਏ, ਪੱਕੀਆਂ ਪੌੜੀ ਚੱਲ ਗਈਆਂ, ਪਰ ਉਹਦੇ ਵਿੱਚ ਤੇ ਪੌੜੇ ਹੈ ਨਾ, ਉਹਦੇ ਵਿੱਚ ਜਿਸ ਤਰ੍ਹਾਂ ਪੌੜੀ ਲੱਕੜ ਦੀ ਪੌੜੀ ਦੇ ਡੰਡੇ ਆ, ਉਸੇ ਤਰ੍ਹਾਂ ਭਾਵੇਂ ਪੱਥਰ ਦੀ ਅਸੀਂ ਪੌੜੀ ਚੜ੍ਹਾ ਲਈਏ ਆਪਣੇ ਮਕਾਨ ਨੂੰ, ਪਰ ਉਹਦੇ ਵੀ ਤੇ ਪੌੜੇ ਹੈ ਨਾ, ਉਹ ਵੀ ਤੇ ਚੜ੍ਹ ਕੇ ਜਾਣਾ ਪਊ ਨਾ ਕੌਡੇ ਕੌਡੇ ਹੋ ਕੇ।
ਪਾਤਸ਼ਾਹ ਨੇ ਕਿਹਾ ਸੋਹਣਾ ਉਦਾਹਰਨ ਦਿੱਤਾ। ਕਹਿੰਦੇ ਬੰਦਾ ਦੇਖੀ ਜਾ ਰਿਹਾ ਵੀ ਮੈਨੂੰ ਬਹੁਤ ਮੌਕਾ ਜਦੋਂ ਮਿਲਿਆ, ਸਮਝਦਾ ਇਸ ਗੱਲ ਨੂੰ ਵੀ ਜਨਮ ਮੌਕਾ ਮਿਲਿਆ ਹੈ, ਭਾਗਾਂ ਨਾਲ ਜਨਮ ਮਿਲਿਆ ਹੈ, ਤੇ ਮਿਲਿਆ ਵੀ ਬਹੁਤ ਵੱਡੀ ਸਰਦਾਰੀ ਵਾਲਾ, 84 ਲੱਖ ਜੂਨ ਦੀ ਸਰਦਾਰੀ। ਉਹ ਪਿਆਰਿਓ, ਦੋ ਚਾਰ ਬੰਦਿਆਂ ਦੇ ਕੋਈ ਸਰਦਾਰੀ ਕਰਦਾ ਹੋਵੇ ਤਾਂ ਫੁੱਲਿਆ ਨਹੀਂ ਸਮਾਉਂਦਾ। ਕੋਈ ਫੈਕਟਰੀਆਂ ਦੇ ਮਾਲਕ, ਕੋਈ 100-200 ਦੇ ਹੁਕਮ ਚਲਾਉਂਦੇ ਆ, ਨੌਕਰ ਚਾਕਰ ਆ, ਉਹਦੇ ਅਧੀਨ ਆ, ਉਹ ਫੁੱਲਿਆ ਨਹੀਂ ਸਮਾਉਂਦਾ। ਤੇ ਜਿਹੜਾ 84 ਲੱਖ ਜੂਨ ਦਾ ਸਰਦਾਰ ਆ, ਉਹਨੂੰ ਤੇ 24 ਘੰਟੇ ਖੁਸ਼ੀ ਰਹਿਣੀ ਚਾਹੀਦੀ ਸੀ, 24 ਘੰਟੇ ਖੁਸ਼ੀ ਰਹਿਣੀ ਚਾਹੀਦੀ ਸੀ, ਪਲ ਪਲ ਖੁਸ਼ੀ ਰਹਿਣੀ ਚਾਹੀਦੀ ਸੀ। ਪਰ ਹੋ ਕੀ ਰਿਹਾ? ਹੋ ਕੀ ਰਿਹਾ? ਆਪਾਂ ਸਾਰੇ ਹੈ ਦੁਖੀ ਸਾਰੇ। ਚਾਹੀਦਾ ਸੀ ਸਾਨੂੰ ਖੁਸ਼ੀ ਹੋਣਾ ਵੀ ਮੈਂ 84 ਲੱਖ ਜੂਨ ਦਾ ਸਰਦਾਰ, ਤੇ ਗਮੀ ਸਾਡੇ ਤੇ ਏਡੀ ਵੱਡੀ ਵੀ ਜਿੱਦਾਂ ਬਿਲਕੁਲ ਨਿਥਾਵਾਂ ਹੁੰਦਾ ਹੈ, ਜਿਹਦਾ ਕੋਈ ਆਸਰਾ ਹੀ ਨਹੀਂ ਹੁੰਦਾ, ਫਿਰਦੇ ਅਸੀਂ ਇਸ ਤਰ੍ਹਾਂ ਹਾਂ। ਇੰਨੇ ਦੁਖੀ। ਕਾਰਨ ਲੱਭਣਾ ਹੀ ਪਊ ਨਾ ਤੇ ਕਿਉਂ ਦੁਖੀ ਹੈ। ਨੰਬਰ 2 ਪਿਆਰਿਓ, ਆਪਾਂ ਵਿਚਾਰਦੇ ਹਾਂ। ਪਹਿਲਾ ਨੰਬਰ ਤੇ ਅਸੀਂ ਆਪਣੇ ਸੁੱਖਾਂ ਦੁੱਖਾਂ ਤੋਂ ਦੁਖੀ ਨਹੀਂ ਹੁੰਦੇ ਵੱਡੇ, ਜਿੰਨਾ ਕਿ ਅਸੀਂ ਦੂਸਰੇ ਨੂੰ ਸੁਖੀ ਦੇਖ ਕੇ ਦੁਖੀ ਹੁੰਦੇ ਹਾਂ। ਜਿੰਨਾ ਅਸੀਂ ਦੂਜੇ ਨੂੰ ਸੁਖੀ ਦੇਖ ਕੇ ਦੁਖੀ ਹੁੰਦੇ ਨਾ, ਇਹ ਤੋਂ ਵੱਡਾ ਦੁੱਖ ਸਾਡੇ ਕੋਲ ਹੋਰ ਕੋਈ ਨਹੀਂ ਪਿਆ। ਚਾਹੀਦਾ ਸੀ ਕਿ ਬਈ ਮੈਂ ਜੇ ਮੇਰੇ ਨਾਲੋਂ ਜ਼ਿਆਦਾ ਸੁਖੀ ਆ, ਮੇਰੇ ਨਾਲੋਂ ਜ਼ਿਆਦਾ ਅਮੀਰ ਆ, ਤਾਂ ਮੈਂ ਇਹਦੇ ਤੱਕ ਪਹੁੰਚਣ ਦੀ ਮਿਹਨਤ ਕਰਾਂ, ਕੋਸ਼ਿਸ਼ ਕਰਾਂ ਇਹਦੇ ਤੱਕ ਪਹੁੰਚਾਂ। ਜਦੋਂ ਉਹਦੇ ਤੱਕ ਪਹੁੰਚੂਗਾ ਤੇ ਆਪਣੇ ਆਪ ਹੀ ਅੱਗੇ ਚਲੇ ਜਾਊਗਾ, ਕਿਉਂਕਿ ਮੰਜ਼ਿਲ ਸ਼ੁਰੂ ਹੋ ਗਈ, ਮੰਜ਼ਿਲ ਸ਼ੁਰੂ ਹੋ ਗਈ ਤੇ ਆਪਣੇ ਆਪ ਹੀ ਅੱਗੇ ਵਧ ਜਾਊਗਾ, ਸੜਨ ਦੀ ਲੋੜ ਹੀ ਨਹੀਂ ਪੈਣੀ। ਪਰ ਸਾਡੇ ਅੰਦਰ ਉਹ ਸਾੜਾ ਆ, ਹੁਣੇ ਤੁਸੀਂ ਸੁਣਿਆ ਥੋੜ੍ਹਾ ਚਿਰ ਪਹਿਲਾਂ, ਦੁੱਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ? ਇਹ ਗੁਰੂ ਦੱਸ ਰਿਹਾ ਪਿਆਰੋ ਸਾਨੂੰ, ਗੁਰੂ ਦੀ ਬਾਣੀ ਦੱਸ ਰਹੀ ਸਾਨੂੰ, ਗੁਰੂ ਦੇ ਬੋਲ ਦੱਸ ਰਹੇ ਸਾਨੂੰ। ਕੀ ਦੱਸ ਰਹੇ ਆ? ਕਹਿੰਦੇ ਜੇ ਤੂੰ ਸੱਚੀ ਬਾਣੀ ਸੁਣ ਲੇਗਾ, ਤੈਨੂੰ ਤੇਰਾ ਸਾੜਾ ਕਾਣਾ ਸਾੜਾ ਮੁੱਕ ਜਾਊਗਾ। ਕਿਉਂ? ਤੂੰ ਦਿੱਤੇ ਤੇ ਸੰਤੋਖ ਕਰਨ ਲੱਗ ਜਾਵੇਂਗਾ, ਤੂੰ ਦਿੱਤੇ ਹੋਏ ਤੇ ਸੰਤੋਖ ਕਰਨ ਲੱਗ ਜਾਏਗਾ। ਓਨਾ ਚਿਰ ਹੀ ਭਰਮਿਆ ਫਿਰਦਾ ਜਿੰਨਾ ਚਿਰ ਤੇਰੇ ਅੰਦਰ ਸੰਤੋਖ ਨਹੀਂ, ਓਨਾ ਚਿਰ ਹੀ ਦੁਖੀ ਹੈ। ਆ ਵੀ ਮਿਲ ਜੇ, ਆ ਵੀ ਮਿਲ ਜੇ, ਆ ਵੀ ਮਿਲ ਜੇ, ਉਹ ਮਿਲਦਾ ਨਹੀਂ, ਤੂੰ ਖੁਸ਼ ਨਹੀਂ ਹੋ ਸਕਦਾ। ਪਰ ਕਹਿੰਦਾ ਤੂੰ ਮਿਲੇ ਦਾ ਨਾ ਧੰਨਵਾਦ ਕਰਨਾ ਕਰਦੇ ਸ਼ੁਰੂ। ਜਿਹੜਾ ਕੁਛ ਮਿਲਿਆ ਨਾ ਤੈਨੂੰ ਮਾਲਕ ਵੱਲੋਂ, ਉਹਦਾ ਬਸ ਮਾਲਕ ਦਾ ਧੰਨਵਾਦ ਕਰਨਾ ਸ਼ੁਰੂ ਕਰ ਦੇ, ਆਪੇ ਸੰਤੋਖ ਆ ਜਾਊਗਾ। ਕਿਤੋਂ ਮੁੱਲ ਨਹੀਂ ਮਿਲਦਾ ਸੰਤੋਖ। ਸੰਸਾਰ ਵਿੱਚ ਕੋਈ ਹੱਟ ਦੁਕਾਨ ਨਹੀਂ।